ਮਾਤਾ ਜੀ, ਅੱਜ ਅ, ਸ਼ਹੀਦਾਂ ਦੀ ਧਰਤੀ ਤੋਂ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ, ਤਾਂ ਅ, ਕਿਸ ਸੋਚ ਨੂੰ ਲੈ ਕੇ ਕੀਤਾ ਗਿਆ, ਅ, ਕਿਵੇਂ ਦਾ ਹੁੰਗਾਰਾ ਮਿਲਿਆ?
ਆਸ ਕਰਾਂਗੇ ਕਿ ਆਪਾਂ ਚੰਗੇ ਕੰਮ ਪੰਜਾਬ ਨੂੰ ਬਚਾਉਣ ਤੇ ਬਿਨਾਂ ਲਾਲਚ ਤੋਂ, ਲੋਭ ਤੋਂ ਜਿਹੜਾ ਕੰਮ, ਜਿਹੜੇ ਪੰਜਾਬ ਦੇ ਕੰਮ ਉਹ ਕੀਤੇ ਜਾਣ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਕੀਤਾ ਜਾਵੇ, ਪਾਣੀਆਂ ਤੇ ਕੀਤਾ ਜਾਵੇ, ਪੰਜਾਬ ਦੇ ਹਿੱਤਾਂ ਲਈ ਕੰਮ ਕੀਤਾ ਜਾਵੇ। ਖਾਲਸਾ ਇੱਕ ਪਵਿੱਤਰ ਤੇ ਪਿਓਰ ਰਾਜ ਜਿਹਦੇ 'ਚ ਹਰ ਧਰਮ ਨੂੰ ਸਤਿਕਾਰ ਮਿਲਦਾ ਹੈ ਨਾ। ਅਸੀਂ ਅਰਦਾਸ 'ਚ ਵੀ ਦੋ ਟਾਈਮ ਕਹਿੰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹਦੇ 'ਚ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਇਹ ਜਿਹੜਾ ਬਾਰ-ਬਾਰ ਕੁਐਸਚਨ ਪੁੱਟ ਕਰਦੇ ਜੇ ਤੁਸੀਂ ਇਹ, ਕਿਉਂਕਿ ਆਪਣੇ ਪੰਜਾਬ ਦੇ ਬਹੁਤ ਮੁੱਦੇ ਆ।
Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਅ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆਏ ਹਾਂ, ਜਿੱਥੇ ਸ਼ਹੀਦਾਂ ਦੀ ਅ, ਮਾਘ ਦੀ ਸੰਕ੍ਰਾਂਤ ਤੇ ਜਿਹੜਾ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਤਾਂ ਇੱਥੇ ਹੀ ਅੰਮ੍ਰਿਤਪਾਲ ਅ, ਅ, ਦੇ ਵੱਲੋਂ ਜਿਹੜੀ ਹੈ ਇੱਕ ਨਵੀਂ ਪਾਰਟੀ ਅ, ਦਾ ਆਗਾਜ਼ ਕੀਤਾ ਗਿਆ ਤੇ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਨੇ, ਤੇ ਆਓ ਗੱਲਬਾਤ ਅ, ਕਰਦੇ ਹਾਂ ਜੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਤਾ ਜੀ, ਅੱਜ ਅ, ਸ਼ਹੀਦਾਂ ਦੀ ਧਰਤੀ ਤੋਂ ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ, ਤਾਂ ਅ, ਕਿਸ ਸੋਚ ਨੂੰ ਲੈ ਕੇ ਕੀਤਾ ਗਿਆ, ਅ, ਕਿਵੇਂ ਦਾ ਹੁੰਗਾਰਾ ਮਿਲਿਆ?
ਵੇਖੋ, ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਬਾਕੀ ਇੱਥੋਂ ਇਹ ਸ਼ੁਭ ਦਿਹਾੜੇ ਤੋਂ ਜਿਹੜਾ ਪਾਰਟੀ ਦਾ ਆਗਾਜ਼ ਕੀਤਾ ਗਿਆ ਤੇ ਇਹੋ ਹੀ ਆਸ ਕਰਾਂਗੇ ਕਿ ਆਪਾਂ ਚੰਗੇ ਕੰਮ ਪੰਜਾਬ ਨੂੰ ਬਚਾਉਣ ਤੇ ਬਿਨਾਂ ਲਾਲਚ ਤੋਂ, ਲੋਭ ਤੋਂ ਜਿਹੜਾ ਕੰਮ, ਜਿਹੜੇ ਪੰਜਾਬ ਦੇ ਕੰਮ ਉਹ ਕੀਤੇ ਜਾਣ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਕੀਤਾ ਜਾਵੇ, ਪਾਣੀਆਂ ਤੇ ਕੀਤਾ ਜਾਵੇ, ਪੰਜਾਬ ਦੇ ਹਿੱਤਾਂ ਲਈ ਕੰਮ ਕੀਤਾ ਜਾਵੇ।
ਠੀਕ ਹੈ ਜੀ। ਤੇ ਮਾਤਾ ਜੀ, ਜੇਕਰ ਗੱਲ ਕਰੀਏ ਤਾਂ ਅ, ਅ, ਪਿਤਾ ਬਿਲਕੁਲ ਅ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜੇਕਰ ਅ, ਖਾਲਿਸਤਾਨ ਦੀ ਸਿਮਰਨਜੀਤ ਸਿੰਘ ਮਾਨ ਗੱਲ ਕਰਨਗੇ ਤਾਂ ਉਹ ਜਿਹੜੇ ਨੇ ਅ, ਉਹ- ਉਹਨਾਂ ਦਾ ਸਮਰਥਨ ਨਹੀਂ ਕਰਨਗੇ। ਤੇ ਕਿਵੇਂ ਦੇਖਦੇ ਹੋ, ਹਾਲੇ ਪਾਰਟੀ ਦਾ ਆਗਾਜ਼ ਹੋਣਾ ਹੈ ਤਾਂ ਅ, ਕੁਝ ਚਿਹਰੇ ਜਿਹੜੇ ਨੇ ਉਹ ਰੁੱਸਦੇ ਨਜ਼ਰ ਆ ਰਹੇ ਨੇ?
ਵੇਖੋ, ਇਹ ਤੇ ਖਾਲਸਾ ਰਾਜ ਆ। ਖਾਲਸਾ ਇੱਕ ਪਵਿੱਤਰ ਤੇ ਪਿਓਰ ਰਾਜ ਜਿਹਦੇ 'ਚ ਹਰ ਧਰਮ ਨੂੰ ਸਤਿਕਾਰ ਮਿਲਦਾ ਹੈ ਨਾ। ਅਸੀਂ ਅਰਦਾਸ 'ਚ ਵੀ ਦੋ ਟਾਈਮ ਕਹਿੰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹਦੇ 'ਚ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਇਹ ਜਿਹੜਾ ਬਾਰ-ਬਾਰ ਕੁਐਸਚਨ ਪੁੱਟ ਕਰਦੇ ਜੇ ਤੁਸੀਂ ਇਹ, ਕਿਉਂਕਿ ਆਪਣੇ ਪੰਜਾਬ ਦੇ ਬਹੁਤ ਮੁੱਦੇ ਆ ਤੇ ਸਾਰੇ ਮੁੱਦਿਆਂ ਤੇ ਗੱਲ ਕੀਤੀ ਜਾਊਗੀ।
ਠੀਕ ਹੈ ਜੀ। ਅ, ਇੱਕ ਅ, ਵੱਡਾ ਜਿਹੜਾ ਅ, ਲੋਕਾਂ ਦੇ ਮਨਾਂ ਦੇ ਵਿੱਚ, ਪੰਜਾਬ ਦੀ ਜਨਤਾ ਵਿੱਚ ਜਿਹੜਾ ਇੱਕ ਅ, ਸੀਗਾ ਕਿ ਭਾਈ amritpal singh ਜੀ ਜਿਹੜੇ ਨੇ ਇਹ ਮਾਘੀ ਦੇ ਮੁ- ਅ, ਮੇਲੇ ਤੇ ਜਿਹੜੇ ਉਹ ਬਾਹਰ ਆਉਣਗੇ, ਤਾਂ ਕੀ ਪ੍ਰੋਸੀਜਰ ਜਿਹੜਾ ਆ ਅ, ਜਨਤਾ ਵੱਲੋਂ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਨਹੀਂ, ਉਹ ਤੇ ਅਫਵਾਹਾਂ ਹੀ ਆ, ਮੀਡੀਆ ਵਾਲੇ ਇੱਦਾਂ ਝੂਠੀਆਂ ਫੈਲਾ ਰਹੇ ਆ। ਤੁਹਾਨੂੰ ਪਤਾ ਵੀ ਹੁਣ ਸੌ ਚੋਂ ਨੜਿਨਵੇਂ ਖਬਰਾਂ ਤੇ ਝੂਠੀਆਂ ਹੁੰਦੀਆਂ। ਪੰਦਰਾਂ ਉਹਨਾਂ ਦੀ ਤਰੀਕ ਵਾ, ਪੰਦਰਾਂ ਤਰੀਕ ਨੂੰ ਪਤਾ ਲੱਗੂਗਾ। ਮਾਘੀ ਤੋਂ ਤੇ ਇੱਕ ਦੋ ਦਿਨ ਪਹਿਲਾਂ ਉਹਨਾਂ ਤੇ ਜਵਾਪਾ ਲਾਇਆ ਗਿਆ।
ਤੇ ਬਾਹਰ ਆਉਣ ਦੀ ਤੇ ਚਲੋ ਕੋਈ ਨਹੀਂ, ਵਾਹਿਗੁਰੂ ਜਦੋਂ ਕਿਰਪਾ ਕਰਨਗੇ ਆਉਣਗੇ ਸੱਚੇ ਪਾਤਸ਼ਾਹ, ਉਹ ਚੜ੍ਹਦੀ ਕਲਾ ਵਿੱਚ ਵਾ, ਕੋਈ ਗੱਲ ਨਹੀਂ।
ਆ ਜਾਓ ਮਾਤਾ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਤੁਸੀਂ ਦੇਖਿਆ ਕਿ ਅ, ਜੋ ਭਾਈ amritpal singh ਜੀ ਦੇ ਅ, ਮਾਤਾ ਜੀ ਹੋਰਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਅ, ਜਿਹੜਾ ਇਹ ਖਾਲਸਾ ਰਾਜ ਹੈ, ਇੱਥੇ ਹਰ ਇੱਕ ਨੂੰ ਅ, ਜਿਹੜਾ ਆ ਅ, ਪੂਰਾ ਅਧਿਕਾਰ ਹੈ। ਅਸੀਂ ਅਰਦਾਸ ਦੇ ਵਿੱਚ ਵੀ ਲਗਾਤਾਰ ਕਹਿੰਦੇ ਆ ਕਿ ਰਾਜ ਕਰੇਗਾ ਖਾਲਸਾ। ਉਸੇ ਸੋਚ ਨੂੰ ਲੈ ਕੇ ਅੱਜ ਸ਼ਹੀਦਾਂ ਦੀ ਧਰਤੀ ਤੋਂ ਅ, ਜਿਹੜਾ ਅ, ਭਾਈ amritpal singh ਅਤੇ ਉਹਨਾਂ ਦੇ ਪਿਤਾ ਵੱਲੋਂ ਜਿਹੜਾ ਆ ਅ, ਨਵੀਂ ਪਾਰਟੀ ਦਾ ਆਗਾਜ਼ ਕੀਤਾ ਗਿਆ। ਤੇ ਆਓ ਅ, ਹੋਰ ਵੀ ਤਸਵੀਰਾਂ ਦੇ ਨਾਲ ਤੁਹਾਨੂੰ ਜੋੜਦੇ ਹਾਂ।